ਪੰਜਾਬੀ ਗਾਇਕ Mankirat Aulakh ਇੱਕ ਪੱਤਰਕਾਰ ਦੇ ਨਾਲ ਕਰ ਰਹੇ ਸੀ ਇੰਟਰਵਿਊ। ਪੱਤਰਕਾਰ ਨੇ ਕੀਤਾ ਐਸਾ ਸਵਾਲ ਕਿ ਬੇਹੋਸ਼ ਹੋ ਕੇ ਡਿੱਗ ਪਏ, ਹਾਲਾਤ ਖਰਾਬ ਹੋ ਗਈ Mankirat Aulakh ਦੀ। ਕਿਹੜਾ ਐਸਾ ਸਵਾਲ ਕੀਤਾ ਪੱਤਰਕਾਰ ਨੇ ਕਿ Mankirat Aulakh ਦੀ ਹਾਲਾਤ ਵਿਗੜ ਗਏ, ਜਿਸ ਨੂੰ ਹਸਪਤਾਲ ਲੈ ਕੇ ਜਾਣਾ ਪਿਆ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। Mankirat Aulakh Punjabi ਗਾਇਕ ਉਹ ਨਾਮ ਹੈ ਜੋ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਉਸਨੇ ਆਪਣੇ ਕੈਰੀਅਰ ਵਿੱਚ ਕਈ ਜ਼ਬਰਦਸਤ ਹਿੱਟ ਗਾਣੇ ਗਾਏ ਹਨ, ਪਰ ਅੱਜ ਕੱਲ੍ਹ ਇਹ ਗਾਇਕ ਆਪਣੀ ਗਾਇਕੀ ਨਾਲੋਂ ਵੱਧ ਨਿੱਜੀ ਜ਼ਿੰਦਗੀ ਕਰਕੇ ਚਰਚਾ ਵਿੱਚ ਰਹਿੰਦਾ ਹੈ। Mankirat Aulakh ਖਾਸ ਕਰਕੇ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਸੁਰਖੀਆਂ ਵਿੱਚ ਆਇਆ ਸੀ। ਉਸ ਉੱਤੇ ਮੂਸੇਵਾਲੇ ਨੂੰ ਮਾਰਨ ਜਾਂ ਉਸ ਨੂੰ ਮਾਰਨ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਵੀ ਲੱਗੇ ਸਨ। ਹੁਣ ਇੱਕ ਵਾਰ ਫਿਰ ਤੋਂ ਇਹੀ ਮਾਮਲਾ ਲਾਈਮਲਾਈਟ ਵਿੱਚ ਆ ਗਿਆ ਹੈ, ਜਦੋਂ ਸਿੱਧੂ ਮੂਸੇਵਾਲੇ ਤੋਂ ਕਤਲ ਤੋਂ ਬਾਅਦ ਉਸ ਦਾ ਨਾਮ ਜੋ ਜੁੜਿਆ ਸੀ, ਉਸ ਤੋਂ ਬਾਅਦ Mankirat Aulakh ਨੂੰ ਜਿਹੜਾ ਹਰ ਸਮੇਂ ਪੰਜਾਬ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਰਹੀ, ਪਰ ਉਸ ਤੋਂ ਬਾਅਦ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਜਿਵੇਂ ਹੀ ਅੱਜ ਗਾਇਕ ਇੱਕ ਨਿੱਜੀ ਟੀਵੀ ਚੈਨਲ ਦੇ ਉੱਪਰ ਇੰਟਰਵਿਊ ਦੇ ਵਿੱਚ ਹਾਜ਼ਰ ਹੋਏ ਤਾਂ ਉਸ ਪੱਤਰਕਾਰ ਨੇ ਉਸ ਨਾਲ ਇੱਕ ਅਜਿਹਾ ਸਵਾਲ ਕੀਤਾ, ਜਿਸ ਤੋਂ ਬਾਅਦ ਔਲਖ ਘਬਰਾ ਗਿਆ ਤੇ ਉਸ ਨੂੰ ਬੇਹੋਸ਼ੀ ਦੇ ਹਾਲਾਤ ਦੇ ਵਿੱਚ ਉੱਥੋਂ ਲੈ ਕੇ ਜਾਣਾ ਪਿਆ। ਪੱਤਰਕਾਰਾਂ ਨੇ ਔਲਖ ਤੋਂ ਤਿੰਨ ਤਿੱਖੇ ਸਵਾਲ ਪੁੱਛੇ, ਜਦੋਂ ਕਿ ਮਨਕੀਰਤ ਘਬਰਾ ਗਿਆ। ਇਸ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਨਜ਼ਰ ਆ ਰਿਹਾ ਹੈ, ਜਿਸ ਵਿੱਚ ਪੱਤਰਕਾਰ ਕਹਿੰਦਾ ਨਜ਼ਰ ਆਉਂਦਾ ਕਿ ਜਦੋਂ ਵੀ ਤੁਹਾਡਾ ਨਾਮ Mankirat Aulakh ਇੰਟਰਨੈਟ ਤੇ ਸਰਚ ਕਰੀਦਾ ਹੈ ਤਾਂ ਇਹ ਤਸਵੀਰ ਸਭ ਤੋਂ ਪਹਿਲਾਂ ਨਜ਼ਰ ਆਉਂਦੀ ਹੈ। ਇਸ ਤੋਂ ਬਾਅਦ ਪੱਤਰਕਾਰ ਔਲਖ ਨੂੰ ਉਸ ਦੀ ਗੈਂਗਸਟਰ ਲਾਰੈਂਸ ਬਿਸ਼ਨੋਈ ਨਾਲ ਤਸਵੀਰ ਵੀ ਦਿਖਾਉਂਦਾ ਸਾਹਮਣੇ ਨਜ਼ਰ ਆਇਆ। ਇਸ ਤੋਂ ਬਾਅਦ ਔਲਖ ਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਦੇ ਭਾਵ ਬਦਲੇ ਬਦਲੇ ਵੀਡੀਓ ਵਿੱਚ ਸਾਫ਼ ਦੇਖੇ ਜਾ ਸਕਦੇ ਹਨ। ਇਸ ਤੋਂ ਇਲਾਵਾ ਪੱਤਰਕਾਰ ਨੇ ਔਲਖ ਨੂੰ ਵਿੱਕੀ ਮਿੱਡੂ ਖੇੜਾ ਨਾਲ ਰਿਸ਼ਤੇ ਬਾਰੇ ਪੁੱਛਿਆ ਤਾਂ ਉਸਨੇ ਜਵਾਬ ਦਿੱਤਾ ਕਿ ਉਸ ਦਾ ਉਹ ਬੈਸਟ ਫਰੈਂਡ ਸੀ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਫਿਰ ਪੱਤਰਕਾਰ ਮਨਕੀਰਤ ਨੂੰ ਸਿੱਧੂ ਮੂਸੇਵਾਲੇ ਦੇ ਕਤਲ ਬਾਰੇ ਪੁੱਛਿਆ ਤਾਂ ਉਸਨੇ ਜੋ ਜਵਾਬ ਦਿੱਤਾ ਉਹ ਬਹੁਤ ਹੀ ਹੈਰਾਨ ਕਰਨ ਵਾਲਾ ਸੀ। ਔਰ ਇੱਕੋ ਦਮ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਜਦੋਂ ਸਵਾਲ ਕੀਤਾ ਜਾਂਦਾ ਤਾਂ ਉਹ ਡਿੱਗ ਪੈਂਦਾ, ਬੇਹੋਸ਼ ਹੋ ਜਾਂਦਾ ਹੈ Mankirat Aulakh. ਕਾਬਲੇ ਗੌਰ ਹੈ ਕਿ Mankirat Aulakh ਤੇ ਸਿੱਧੂ ਨੂੰ ਮਾਰਨ ਦੇ ਇਲਜ਼ਾਮ ਲੱਗੇ ਸੀ। 29 ਮਈ 2022 ਨੂੰ ਮੂਸੇਵਾਲੇ ਦਾ ਕਤਲ ਹੁੰਦਾ ਹੈ ਜਵਾਹਰ ਕੇ ਪਿੰਡ ਦੇ ਵਿੱਚ, ਤਾਂ ਸ਼ੱਕ ਦੀ ਸੂਈ Mankirat Aulakh ਵੱਲ ਘੁੰਮੀ, ਜਿਸ ਦੀ ਵਜ੍ਹਾ ਇਹ ਸੀ ਕਿ ਉਸ ਦੀ ਲਾਰੈਂਸ ਦੇ ਨਾਲ ਨੇੜਤਾ ਸੀ। ਖੈਰ, ਇਹ ਪੁੱਛਗਿੱਛ ਲੰਬੀ ਚੱਲੀ ਤੇ ਜਦੋਂ ਕੋਈ ਸਬੂਤ ਨਾ ਮਿਲਿਆ ਤਾਂ ਮਨਕੀਰਤ ਨੂੰ ਪੰਜਾਬ ਪੁਲਿਸ ਤੋਂ ਕਲੀਨ ਚਿੱਟ ਮਿਲ ਗਈ।
ਪੰਜਾਬੀ ਗਾਇਕ Mankirat Aulakh ਉਹ ਨਾਮ ਹੈ ਜੋ ਜਾਣ ਪਹਿਚਾਣ ਤੋਂ ਮੁਹਤਾਜ ਨਹੀਂ ਹੈ। ਪੰਜਾਬ ਦੇ ਵਿੱਚ ਪੰਜਾਬੀ ਗਾਇਕੀ ਦੇ ਨਾਲ ਨਾਲ ਵਿਦੇਸ਼ਾਂ ਦੇ ਵਿੱਚ ਵੀ ਉਸ ਦੀ ਗਾਇਕੀ ਦੇ ਲੋਹਾ ਮਨਾਇਆ ਹੈ। ਸੋ ਸਿੱਧੂ ਮੂਸੇਵਾਲੇ ਕਤਲ ਦੇ ਵਿੱਚ ਉਸ ਦਾ ਨਾਮ ਜੁੜਨ ਤੋਂ ਬਾਅਦ ਜਿਹੜਾ ਕਿ ਉਹ ਗਾਇਕੀ ਤੋਂ ਥੋੜ੍ਹਾ ਜ਼ਰੂਰ ਪਿੱਛੇ ਹਟਿਆ, ਪਰ ਇਸ ਤੋਂ ਪਹਿਲਾਂ ਕਿ ਉਸ ਨੂੰ ਵੀ ਧਮਕੀਆਂ ਆ ਰਹੀਆਂ ਨੇ ਜਾਨੋਂ ਮਾਰਨ ਦੀਆਂ, ਜੋ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀ ਜਿਹੜੀ ਇੱਕ ਪੋਸਟ ਪਾ ਕੇ ਉਹਨਾਂ ਨੂੰ ਧਮਕੀ ਦਿੱਤੀ ਗਈ, ਜਿਸ ਦੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਹਲਕਾ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਤੇ ਗੁਰਮੀਤ ਬਬਲੂ, ਇਹਨਾਂ ਚਾਰਾਂ ਨੂੰ ਜਿਹੜੇ ਕਿ ਇਹ ਧਮਕੀ ਦਿੱਤੀ ਗਈ ਸੀ, ਜਿਸ ਵਿੱਚ Mankirat Aulakh ਵੀ ਸ਼ਾਮਲ ਸੀ। ਸੋ Mankirat Aulakh ਦੇ ਨਾਲ ਜੋ ਅੱਜ ਚੈਨਲ ਵਾਲੇ ਨੇ ਇੰਟਰਵਿਊ ਕਰਨ ਤੋਂ ਬਾਅਦ ਇਹ ਮਾਮਲਾ ਹੋਰ ਭਖ ਗਿਆ ਹੈ, ਜੋ Mankirat Aulakh ਇੱਕੋ ਦਮ ਬੇਹੋਸ਼ ਹੁੰਦੇ ਨੇ। ਕੀ ਵਜ੍ਹਾ ਇਸ ਦੇ ਪਿੱਛੇ ਜੋ ਸਿੱਧੂ ਮੂਸੇਵਾਲੇ ਦੇ ਨਾਲ ਉਹਨਾਂ ਦਾ ਮਾਮਲਾ ਜੁੜਿਆ ਗਿਆ ਸੀ?